ਆ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਨਵਾਂ ਚੰਦ ਚੜ੍ਹ ਦਿੱਤਾ ਤੇ ਰੌਲਾ ਵੱਡਾ ਪੈ ਗਿਆ ਖਲਾਰਾ ਵੱਡਾ ਪੈ ਗਿਆ ਪਹਿਲਾਂ ਤਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਤਰ੍ਹਾਂ ਨਾਲ ਮਾਂਜਾ ਬਚਿਆ ਕੇਜਰੀਵਾਲ ਤੱਕ ਹਰਾਤੇ ਲੋਕਾਂ ਨੇ ਉਸ ਤੋਂ ਬਾਅਦ ਹੁਣ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਚ ਵੱਡੀਆਂ ਬਗਾਵਤਾਂ ਹੋ ਰਹੀਆਂ ਨੇ ਆ ਅਜੇ ਕੱਲ ਹੀ 15 ਕਾਉਂਸਲਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਬਗਾਵਤ ਕਰਕੇ ਛੱਡ ਕੇ ਪਾਸੇ ਹੋ ਗਏ ਨੇ ਤੇ ਨਵੀਂ ਪਾਰਟੀ ਬਣਾ ਲਈ ਐ ਤੇ ਹੁਣ ਇਹੀ ਪਟਾਕਾ ਪੰਜਾਬ ਚ ਆਉਣ ਵਾਲੇ ਟਾਈਮ ਚ ਪੈਣਾ ਹੀ ਪੈਣਾ ਤੇ ਹੁਣ ਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਨਵੇਂ ਸੱਪ ਕੱਢ ਮਾਰਿਆ ਤੇ ਵੱਡਾ ਰੌਲਾ ਪੈ ਗਿਆ ਕਿ ਭਗਵੰਤ ਮਾਨ ਨੂੰ ਕੇਜਰੀਵਾਲ ਨੇ ਤੇ ਦਿੱਲੀ ਲੋਬੀ ਨੇ ਬੁਰੀ ਤਰ੍ਹਾਂ ਦਬਾ ਲਿਆ ਹੁਣ ਇਹਨਾਂ ਦੀ ਬਿਲਕੁਲ ਨਹੀਂ ਚੱਲਦੀ ਔਰ ਇਹਨਾਂ ਨੇ ਉਹਨਾਂ ਅੱਗੇ ਗੋਡੇ ਟੇਕ ਦਿੱਤੇ ਨੇ ਆ ਤੁਸੀਂ ਦੇਖੋ ਪੰਜਾਬ ਦੇ ਵਿੱਚ ਆਉਧਿਆਂ ਦੀ ਇੱਕ ਨਵੀਂ ਲਿਸਟ ਜਾਰੀ ਕੀਤੀ ਗਈ ਹੈ ਇਸ ਲਿਸਟ ਦੇ ਵਿੱਚ ਕੀਤਾ ਕੀ ਹੈ ਦਿੱਲੀ ਤੋਂ ਤੇ ਯੂਪੀ ਤੋਂ ਪੰਜਾਬ ਦੇ ਵੱਡੇ ਅਹੁਦਿਆਂ ਤੇ ਆਮ ਆਦਮੀ ਪਾਰਟੀ ਨੇ ਆਪਣੇ ਚਾਹੇਤੇ ਬੰਦੇ ਐਡਜਸਟ ਕੀਤੇ ਨੇ ਉਹ ਬੰਦੇ ਜਿਹੜੇ ਕੇਜਰੀਵਾਲ ਦੇ ਚਾਹੇਤੇ ਨੇ ਜਿਹੜੇ ਸੰਦੀਪ ਪਾਠਕ ਦੇ ਚਾਹੇਤੇ ਨੇ ਔਰ ਜਿਹੜੇ ਇਹਨਾਂ ਦੇ ਦਿੱਲੀ ਲੋਬੀ ਦੇ ਹੋਰ ਚਾਹੇਤੇ ਨੇ ਹੁਣ ਆ ਇੱਕ ਰੀਨਾ ਗੁਪਤਾ ਨਾਮ ਦੀ ਦਿੱਲੀ ਦੀ ਬੀਬੀ ਹੈ ਇਹਨੂੰ ਪੰਜਾਬ ਦੇ ਵਿੱਚ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਲਾਤਾ ਦੱਸੋ ਕੀ ਗੱਲ ਜਿਹੜੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਆ ਜਿਹੜੇ ਜਿਨ੍ਹਾਂ ਨੇ ਚਾਰ-ਚਾਰ ਜੁੱਤੀਆਂ ਕਸਾਲੀਆਂ ਜਿਨ੍ਹਾਂ ਨੇ ਗੋਡੇ ਕਸਾਲੇ ਪਿੰਡਾਂ ਦੇ ਵਿੱਚ ਤੁਰ-ਤੁਰ ਕੇ ਜਿਹੜੇ ਹੁਣ ਤੱਕ ਲੋਕਾਂ ਦੇ ਮਿਹਣੇ ਸੁਣੀ ਜਾਂਦੇ ਆ ਉਹਨਾਂ ਚੋਂ ਵਲੰਟੀਅਰਾਂ ਚੋਂ ਆਗੂਆਂ ਚੋਂ ਇੱਕ ਵੀ ਬੰਦਾ ਹੈ ਨਹੀਂ ਸੀ ਜਿਹੜਾ ਕਿ ਪ੍ਰਦੂਸ਼ਣ ਬੋਰਡ ਦਾ ਚੇਅਰਮੈਨ ਲਾਇਆ ਜਾ ਸਕਦਾ ਆ ਇੱਕ ਦੀਪਕ ਚੌਧਰੀ ਨੂੰ ਜਿਹੜਾ ਇੰਡਸਟਰੀਅਲ ਬੋਰਡ ਦਾ ਇਹਨਾਂ ਨੇ ਲਾਇਆ ਇਹ ਯੂਪੀ ਤੋਂ ਆ ਔਰ ਇਹ ਸੰਦੀਪ ਪਾਠਕ ਜਿਹੜਾ ਆਮ ਆਦਮੀ ਪਾਰਟੀ ਦਾ ਐਮਪੀ ਹੈ ਇਹ ਉਹਦਾ ਪੀਏ ਦੱਸਿਆ ਜਾਂਦਾ ਹੁਣ ਤੁਸੀਂ ਦੱਸੋ ਵੀ ਕੀ ਆਮ ਆਦਮੀ ਪਾਰਟੀ ਨੂੰ ਪੰਜਾਬ ਚ ਬੰਦੇ ਲੱਭਣੇ ਬੰਦ ਹੋ ਗਏ ਨੇ ਫਿਰ ਹੁਣ ਪੰਜਾਬੀ ਕੀ ਕਹੇਂ ਉੱਚ ਭਗਵੰਤਮਾਨ ਸਾਹਿਬ ਕਹਿੰਦੇ ਨੇ ਮੈਂ ਪੰਜਾਬ ਨਾਲ ਖੜਦਾ ਮੈਂ ਪੰਜਾਬ ਲਈ ਕੰਮ ਕਰਦਾ ਸਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਲੀਡਰ ਨੇ ਪੰਜਾਬ ਦੇ ਉਹ ਪੰਜਾਬ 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 ਕੂਕਦੇ ਨੇ ਪਰ ਲੋਕ ਕੱਲ ਦੇ ਸੋਸ਼ਲ ਮੀਡੀਆ ਭਾਰਤਾਂ ਲੋਕਾਂ ਨੇ ਵੀ ਆ ਤੁਸੀਂ ਕੀ ਕਰੀ ਜਾਂਦੇ ਹੋ ਭਾਈ ਕੀ ਆ ਪੰਜਾਬ ਨਾਲ ਖੜਨ ਵਾਲੀਆਂ ਗੱਲਾਂ ਨੇ ਤੁਸੀਂ ਦਿੱਲੀ ਵਾਲਿਆਂ ਤੇ ਯੂਪੀ ਵਾਲਿਆਂ ਨੂੰ ਲਿਆ ਲਿਆ ਕਿ ਪੰਜਾਬ ਚ ਫਿੱਟ ਕਰ ਰਹੇ ਹੋ ਦੇਖੋ ਜੇ ਤਾਂ ਤੁਸੀਂ ਪੰਜਾਬ ਚ ਸਾਰਿਆਂ ਨੂੰ ਰੁਜ਼ਗਾਰ ਦੇ ਦਿੱਤਾ ਹੋਵੇ ਬਾਕੀਆਂ ਨੂੰ ਤਾਂ ਕੀ ਦੇਣਾ ਜਿਹੜੇ ਜਿਹੜੇ ਪਿੰਡਾਂ ਤੇ ਸ਼ਹਿਰਾਂ ਦੇ ਬੰਦਿਆਂ ਨੇ ਤੁਹਾਡੀ ਆਮ ਆਦਮੀ ਪਾਰਟੀ ਲਈ ਦਿਨ ਰਾਤ ਕੰਮ ਕੀਤਾ ਭਜਨੱਠ ਕੀਤੀ ਆ ਹਜ਼ਾਰਾਂ ਬੰਦੇ ਉਹ ਬੈਠੇ ਨੇ ਜਿਨ੍ਹਾਂ ਨੂੰ ਇਹ ਚੇਅਰਮੈਨੀਆਂ ਦਿੱਤੀਆਂ ਜਾ ਸਕਦੀਆਂ ਸੀ ਇਹ ਅਹੁਦਿਆਂ ਤੇ ਬਿਠਾਇਆ ਜਾ ਸਕਦਾ ਸੀ ਪਿਛਲੇ ਟਾਈਮ ਦੇ ਵਿੱਚ ਵੀ ਜਿਹੜੇ ਮੁੱਖ ਮੰਤਰੀ ਦਾ ਸਲਾਹ ਕਰ ਲਾਉਣਾ ਹੈ ਜੀ ਇਹ ਅਹੁਦੇ ਤੇ ਮੀਡੀਆ ਸਲਾਹ ਕਰ ਲਾਉਣਾ ਪੰਜਾਬ ਦੇ ਹਟਾ ਹਟਾ ਕੇ ਤੇ ਉਹ ਬਾਹਰ ਲੈ ਲਿਆ ਲਾ ਕੇ ਲਾਇਏ ਗਏ ਫਿਰ ਪੰਜਾਬ ਦੇ ਵਿੱਚ ਮਨੀਸ਼ ਸੋਧਿਆ ਜਿਹਨੂੰ ਦਿੱਲੀ ਦੇ ਵਿੱਚ ਲੋਕਾਂ ਨੇ ਹਰਾਤਾ ਨਕਾਰਤਾ ਉਹਨੂੰ ਲੈ ਕੇ ਪੰਜਾਬ ਦੇ ਵਿੱਚ ਇਹਨਾਂ ਨੇ ਵੱਡੇ ਅਹੁਦੇ ਤੇ ਬਿਠਾਤਾ ਲੈ ਕੇ ਫਿਰ ਜਿੰਨੇ ਦਿੱਲੀ ਦੇ ਵੱਡੇ ਲੀਡਰ ਨੇ ਉਹਨਾਂ ਨੂੰ ਸਿਕਿਉਰਟੀ ਪੰਜਾਬ ਪੁਲਿਸ ਦੀ ਦਿੱਤੀ ਜਾ ਰਹੀ ਹੈ ਹੁਣ ਇਹਦੇ ਤੇ ਵੀ ਪਹਿਲਾਂ ਹੀ ਰੌਲਾ ਪੈਂਦਾ ਹੁਣ ਇੱਥੇ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਆਪਦੇ ਪੈਰਾਂ ਤੇ ਆਪ ਕੁਹਾੜੀ ਮਾਰ ਰਹੀ ਹੈ ਹੁਣ 2027 ਦੇ ਵਿੱਚ ਆਹ ਚੀਜ਼ਾਂ ਮੁੱਦੇ ਬਣਨੀਆਂ ਨੇ ਵੀ ਤੁਸੀਂ ਪੰਜਾਬ ਨਾਲ ਕਿੰਨਾ ਖੜੇ ਪਿਛਲੇ ਟਾਈਮ ਚ ਕਿੰਨੀਆਂ ਲਿਸਟਾਂ ਇਹੋ ਜਿਹੀਆਂ ਆਈਆਂ ਜਿੱਥੇ ਪੰਜਾਬ ਦੀਆਂ ਨੌਕਰੀਆਂ ਬਾਹਰ ਲੈਣ ਨੂੰ ਦਿੱਤੀਆਂ ਗਈਆਂ ਪੰਜਾਬ ਦੇ ਮੁੰਡੇ ਕੁੜੀਆਂ ਨੇ ਬੜਾ ਰੌਲਾ ਪਾਇਆ ਵੀ ਇਹਦੇ ਤੇ ਤੁਸੀਂ ਕੋਈ ਨੀਤੀ ਕਿਉਂ ਨਹੀਂ ਬਣਾਉਂਦੇ ਪਰ ਭਗਵੰਤ ਮਾਨ ਸਾਹਿਬ ਗੱਲਾਂ-ਗੱਲਾਂ ਚ ਪੰਜਾਬ ਹਤਾਇਸ਼ੀ ਨੇ ਉਹ ਬੜਾ ਕਹਿੰਦੇ ਨੇ ਕਿ ਮੈਂ ਪੰਜਾਬ ਨਾਲ ਡਟ ਕੇ ਖੜਾ ਪਰ ਜਦੋਂ ਆਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਤਾਂ ਫਿਰ ਲੋਕ ਕੀ ਸੋਚਣ ਹੈ ਕਿਹਦੇ ਨਾਲ ਖੜੇ ਹੋ ਹੁਣ ਆ ਪਾਣੀਆਂ ਦੇ ਮੁੱਦੇ ਤੇ ਜਦੋਂ BBMB ਦੇ ਵਿੱਚ ਸੈਂਟਰ ਨੇ ਪੰਜਾਬ ਦੀ ਨਮਾਇੰਦਗੀ ਘਟਾਈ ਸੀ ਉਦੋਂ ਭਗਵੰਤਮਾਨ ਸਾਹਿਬ ਹੋਰਾਂ ਨੇ ਕੋਈ ਵੱਡਾ ਸਟੈਂਡ ਨਹੀਂ ਲਿਆ ਕੋਈ ਵੱਡਾ ਮੋਰਚਾ ਨਹੀਂ ਲਾਇਆ ਕੋਈ ਵੱਡਾ ਮੁੱਦਾ ਨਹੀਂ ਉਠਾਇਆ ਤੇ ਉਹਦੇ ਜਦੋਂ ਆਹ ਨਤੀਜੇ ਆਉਣੇ ਸ਼ੁਰੂ ਹੋ ਗਏ ਹੁਣ ਉਹਨਾਂ ਨੇ ਫੈਸਲੇ ਉਵੇਂ ਕਰਨੇ ਸ਼ੁਰੂ ਕਰਤੇ ਤਾਂ ਫਿਰ ਹੁਣ ਭਗਵੰਤਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਆ ਕਰਾਂਗੇ ਵਾਹ ਕਰਾਂਗੇ ਤੇ ਲੋਕ ਇਹ ਵੀ ਕਹਿੰਦੇ ਨੇ ਵੀ ਇੱਕ ਪਾਸੇ ਕਹਿੰਦੇ ਨੇ ਬੂੰਦ ਪਾਣੀ ਨਹੀਂ ਦੇਣਾ ਦੂਜੇ ਪਾਸੇ 44500 ਕਿਊਸਕ ਪਾਣੀ ਆਪਦੇ ਹੀ ਮੂੰਹ ਨਾਲ ਦੱਸਦੇ ਨੇ ਵੀ ਅਸੀਂ ਦੇ ਰਹੇ ਹਾਂ ਲੋਕ ਇਹ ਕਹਿੰਦੇ ਨੇ ਵੀ ਜਦੋਂ ਹੁਣ ਨਹੀਂ ਸੰਭਲ ਰਿਆ ਨਾ ਤਾਂ ਕੁਛ ਹੁਣ ਫਿਰ ਕਿਸਾਨ ਜੱਥੇਬੰਦੀਆਂ ਨੂੰ ਮਿਹਣੇ ਦੇ ਰਹੇ ਨੇ ਵੀ ਉਹ ਕਿਉਂ ਨਹੀਂ ਬੋਲਦੇ ਉਹ ਕਿਉਂ ਚੁੱਪ ਨੇ ਤੇ ਜਦੋਂ ਕਿ ਅੱਗੋਂ ਕਿਸਾਨ ਜੱਥੇਬੰਦੀਆਂ ਵਾਲਿਆਂ ਨੇ ਕਿਹਾ ਵੀ ਅਸੀਂ ਤਾਂ ਪਿਛਲੇ ਕਈ ਸਾਲਾਂ ਤੋਂ ਇਸ ਮੁੱਦੇ ਤੇ ਬੋਲ ਵੀ ਰਹੇ ਆਂ ਲੜਾਈ ਵੀ ਲੜ ਰਹੇ ਆਂ ਉਹਨਾਂ ਨੇ ਆਪਦੀਆਂ ਪੁਰਾਣੀਆਂ ਖਬਰਾਂ ਦੇ ਤੇ ਵੀਡੀਓ ਦੇ ਸੋਸ਼ਲ ਮੀਡੀਆ ਤੇ ਢੇਰ ਲਾਤੇ ਵੀ ਆ ਚੱਕੋ ਮੁੱਖ ਮੰਤਰੀ ਸਾਹਿਬ ਸਬੂਤ ਹੁਣ ਆ ਜਿਹੜਾ ਕੰਮ ਵਾਪਰਿਆ ਕਿ ਚੇਅਰਮੈਨੀਆਂ ਹੀ ਯੂਪੀ ਤੇ ਦਿੱਲੀ ਵਾਲਿਆਂ ਨੂੰ ਦੇ ਦਿੱਤੀਆਂ ਨੇ ਇਹਦੇ ਬਾਰੇ ਤੁਸੀਂ ਦੱਸੋ ਕੀ ਆਮ ਆਦਮੀ ਪਾਰਟੀ ਪੰਜਾਬ ਹਤਾਸ਼ੀ ਸਾਬਤ ਹੋ ਰਹੀ ਹੈ ਕੀ ਇੱਥੇ ਭਗਵੰਤ ਮਾਨ ਸਾਹਿਬ ਨੂੰ ਸਟੈਂਡ ਨਹੀਂ ਸੀ ਲੈਣਾ ਚਾਹੀਦਾ ਕੀ ਇੰਨੇ ਹਾਵੀ ਹੋ ਗਏ ਨੇ ਦਿੱਲੀ ਵਾਲੇ ਵੀ ਉਹ ਮਾਨ ਸਾਹਿਬ ਦੀ ਚੱਲਣ ਨਹੀਂ ਦਿੰਦੇ ਕਿ ਜਾਂ ਫਿਰ ਮਾਨ ਸਾਹਿਬ ਦੀ ਸਹਿਮਤੀ ਨਾਲ ਆ ਸਾਰਾ ਕੁਝ ਹੋ ਰਿਹਾ ਹੈ ਦਿੱਲੀ ਦੇ ਵਿੱਚ ਪੰਜਾਬ ਦੇ ਕਿੰਨੇ ਕਾਗੂ ਸੀ ਜਿਨ੍ਹਾਂ ਨੂੰ ਇਸ ਪੱਧਰ ਦੇ ਅਹੁਦੇ 'ਤੇ ਲਾਇਆ ਗਿਆ ਸੀ ਸਾਡੇ ਧਿਆਨ ਤੱਕ ਕੋਈ ਨਹੀਂ ਹੈਗੇ ਤੇ ਜੇਕਰ ਪੰਜਾਬ 'ਚ ਵੇਖੀਏ ਮਨੀਸ਼ ਸੋਸੋਧਿਆ ਕੀ ਆ ਜਿਹੜੀ ਹੁਣ ਰੀਨਾ ਗੁਪਤਾ ਲਾਤੀ ਪੋਲਿਊਸ਼ਨ ਬੋਰਡ ਦੀ ਚੇਅਰਮੈਨ ਹੈ ਇਹ ਲਾ ਲੋ ਆ ਜਿਹੜਾ ਦੀਪਕ ਚੌਧਰੀ ਲਾਤਾ ਯੂਪੀ ਤੋਂ ਲੈ ਕੇ ਇਹ ਲਾ ਲੋ ਕਿੰਨੇ ਹੋਰ ਨੇ ਜਿਹੜੇ ਉਹ ਵਿਅਕਤੀ ਜਿਹੜਾ ਕੇਜਰੀਵਾਲ ਦਾ ਨਿੱਜੀ ਸਲਾਹਕਾਰ ਸੀਗਾ ਜਿਹਦੇ ਉੱਪਰ ਜਿਹੜੀ ਦਿੱਲੀ ਦੀ ਇੱਕ ਮਹਿਲਾ ਕਮਿਸ਼ਨ ਦੀ ਚੇਅਰਮੈਨ ਰਹੀ ਹੈ ਉਹਨੇ ਗੰਭੀਰ ਦੋਸ਼ ਲਾਏ ਸੀ ਵੀ ਮੈਂ ਆਮ ਆਦਮੀ ਪਾਰਟੀ ਜੀ ਕੰਮ ਕਰਦੀਆਂ ਇਹਨੇ ਮੈਨੂੰ ਕੁੱਟਿਆ ਔਰ ਉਹਨੇ ਕੇਸ ਕੀਤਾ ਉਹਦੇ ਤੇ ਉਹਨੂੰ ਵੀ ਲੈ ਕੇ ਪੰਜਾਬ 'ਚ ਫਿੱਟ ਕਰਤਾ ਸੀਗਾ ਹੁਣ ਤੁਸੀਂ ਦੇਖੋ ਜਿਹੜੇ ਰਾਹ ਆਮ ਆਦਮੀ ਪਾਰਟੀ ਥੁਰੀ ਹੈ ਕੀ ਇਹ ਰਾਹ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਉੱਚਾ ਚੱਕੇਗਾ ਕਿ ਬੇੜਾ ਗਰਖ ਕਰੇਗਾ ਮੈਨੂੰ ਲੱਗਦਾ ਆਮ ਲੋਕਾਂ ਦੀ ਫਿਕਰ ਘੱਟ ਹੈ ਆਮ ਆਦਮੀ ਪਾਰਟੀ ਨੂੰ ਇਹਦੀ ਫਿਕਰ ਜ਼ਿਆਦਾ ਕਰਨੀ ਚਾਹੀਦੀ ਹੈ ਜ਼ਿਆਦਾ ਕਰਨੀ ਚਾਹੀਦੀ ਹੈ ਆਮ ਆਦਮੀ ਪਾਰਟੀ ਨੂੰ ਸੋਚਣਾ ਚਾਹੀਦਾ ਹੈ ਵੀ ਐਦਾਂ ਤਾਂ ਪਾਰਟੀ ਦਾ ਬੇੜਾ ਗਰ ਕਰ ਰਹੇ ਹੋ ਤੁਸੀਂ ਸਤੋ ਵਦ ਆਮ ਆਦਮੀ ਪਾਰਟੀ ਆਪਣਾ ਹੀ ਨੁਕਸਾਨ ਕਰ ਰਹੀ ਹੈ ਪੰਜਾਬ ਦੇ ਲੋਕ ਦੇਖ ਰਹੇ ਨਹੀਂ ਧੋਖ ਰਹੇ ਨਹੀਂ ਬੋਲ ਰਹੇ ਨਹੀਂ ਸਰਕਾਰ ਕੋਲ ਹਕੂਮਤ ਹੈ ਪਾਵਰ ਹੈ ਨਹੀਂ ਚੱਲਣ ਦਿੰਦੇ ਪਰ ਸੁਲਗ ਤਾਂ ਰਹੇ ਨੇ ਨਾ ਲੋਕ ਹੁਣ ਕੱਲ ਦਾ ਸੋਸ਼ਲ ਮੀਡੀਆ ਤੇ ਆ ਜਿਹੜਾ ਨਵਾਂ ਕੰਮ ਇਹਨਾਂ ਨੇ ਕੀਤਾ ਇਹਦੀ ਕਿੰਨੀ ਵੱਡੀ ਵਿਰੋਧਤਾ ਹੋਈ ਹੈ ਕਿੰਨੀ ਵੱਡੀ ਖਿਲਾਫਤ ਹੋਈ ਹੈ ਪਰ ਉਹ ਜਿਵੇਂ ਆਖੇ ਕਿਹੜਾ ਆਖੇ ਰਾਣੀ ਅੱਗਾ ਟੱਕ ਕੇਜਰੀਵਾਲ ਸਾਹਿਬ ਨੂੰ ਕਿਹੜਾ ਆਖੇ ਬੀਬੀ ਇੰਜ ਨਹੀਂ ਇਉਂ ਕਰ ਉਹ ਇੱਕ ਸੀ ਨਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇਉਂ ਕਰ ਤਾਂ ਹੁਣ ਇੱਥੇ ਕੌਣ ਆਖੇ ਇੱਥੇ ਵੀ ਇੱਕ ਅਗਲੀ ਗੱਲ ਪਾਰਟੀ 'ਚ ਜਮਹੂਰੀਅਤ ਕਿੰਨੀ ਕਹ ਡੈਮੋਕ੍ਰੇਸੀ ਕਿੰਨੀ ਕਹ ਜਦੋਂ ਦੀ ਆਮ ਆਦਮੀ ਪਾਰਟੀ ਬਣੀ ਐ ਉਦੋਂ ਦੇ ਪਾਰਟੀ ਦੇ ਮੁਖੀ ਸੁਪਰੀਮੋ ਕੇਜਰੀਵਾਲ ਹੀ ਚੱਲੇ ਆ ਰਹੇ ਜੇ ਪਾਰਟੀ ਦੇ ਅੰਦਰ ਡੈਮੋਕਰੇਸੀ ਹੋਵੇ ਜਮਹੂਰੀਅਤ ਹੋਵੇ ਤਾਂ ਕੋਈ ਦੂਜਾ ਨੇਤਾ ਵੀ ਪਾਰਟੀ ਦੀ ਅਗਵਾਈ ਸਾਂਭ ਸਕਦਾ ਹੈ ਕੇਜਰੀਵਾਲ ਜੇਲ੍ਹ ਚ ਵੀ ਸੀ ਬਾਹਰ ਵੀ ਪਰ ਪਾਰਟੀ ਦੀ ਅਗਵਾਈ ਕਿਸੇ ਨੂੰ ਨਹੀਂ ਦਿੱਤੀ ਕਿਉਂ ਨਹੀਂ ਦਿੱਤੀ ਉਹੀ ਗੱਲ ਜਿਵੇਂ ਅਕਾਲੀ ਦਲ ਤੇ ਇਹ ਦੋਸ਼ ਲੱਗਦਾ ਆਮ ਆਦਮੀ ਪਾਰਟੀ ਵੀ ਕਹਿੰਦੀ ਆ ਵੀ ਇਹ ਬਾਦਲੈਂਡ ਕੰਪਨੀ ਬਣ ਗਈ ਹੈ ਬਾਦਲਾਂ ਨੇ ਆਪਣੀ ਕਰੇ ਲੂ ਪਾਰਟੀ ਵਾਂਗ ਜਗੀਰ ਵਾਂਗ ਬਣਾ ਲਿਆ ਇਹ ਗੱਲ ਕਾਲੀ ਦਲ ਤੇ ਆਮ ਆਦਮੀ ਪਾਰਟੀ ਵੀ ਦੋਸ਼ ਲਾਉਂਦੀ ਹੈ ਇਸੇ ਤਰ੍ਹਾਂ ਕੇਜਰੀਵਾਲ ਸਾਹਿਬ ਨੂੰ ਵੀ ਇੰਜ ਲੱਗਦਾ ਕਿ ਆਮ ਆਦਮੀ ਪਾਰਟੀ ਤਾਂ ਮੇਰੇ ਘਰ ਦੀ ਜਗੀਰ ਹੈ ਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਲੀਡਰਾਂ ਨੂੰ ਲੱਗਦਾ ਹੈ ਵੀ ਇਹ ਤਾਂ ਕੇਜਰੀਵਾਲ ਸਾਹਿਬ ਦੀ ਜਾਇਦਾਦ ਤੇ ਜਗੀਰ ਹੈ ਪਾਰਟੀ ਉਹਦੇ ਪੁੱਛੇ ਬਿਨਾ ਉਹਦੀ ਮਰਜ਼ੀ ਬਿਨਾ ਕੁਝ ਨਹੀਂ ਕਰਨਾ ਇਸੇ ਕਰਕੇ ਉਹ ਜੋ ਕਹਿੰਦੇ ਨੇ ਉਹੀ ਕੁਝ ਪੰਜਾਬ ਚ ਹੋਈ ਜਾਂਦਾ ਉਹੀ ਕੁਝ ਭਗਵੰਤ ਮਾਨ ਸਾਹਿਬ ਵੀ ਮੰਨ ਨਹੀਂ ਜਾਂਦੇ ਨੇ ਕਰੀ ਜਾਂਦੇ ਨੇ ਸੋ ਆ ਜਿਹੜੀ ਨਵੀਂ ਚੀਜ਼ ਵਾਪਰੀ ਹੈ ਇਹ ਲਾਜ਼ਮੀ ਤੌਰ ਤੇ ਆਮ ਆਦਮੀ ਪਾਰਟੀ ਦਾ ਗਰਾਫ ਥੱਲੇ ਡੇਗੇਗੀ ਪਹਿਲਾ ਹੀ ਬਹੁਤ ਵੱਡੇ ਸਵਾਲ ਨੇ ਸਾਰੇ ਤਬਕੇ ਸਵਾਲ ਚੁੱਕ ਰਹੇ ਨੇ ਹੁਣ ਅੱਜ ਮਜ਼ਦੂਰਾ ਨੇ ਇੱਕ ਬੜਾ ਵੱਡਾ ਮੁੱਦਾ ਚੁੱਕਿਆ ਸੀ ਜਿਹੜੀ ਅਸ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲਿਆਂ ਨੇ ਸੰਗਰੂਰ ਦੇ ਵਿੱਚ ਜਿਹੜੇ ਸੈਂਕੜੇ ਹਜ਼ਾਰਾਂ ਕਿੱਲੇ ਪਏ ਨੇ ਜਿਹੜੇ ਸਰਕਾਰੀ ਫालतੂ ਪਏ ਨੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਇਹ ਗਰੀਬਾਂ ਦੇ ਵਿੱਚ ਮਜ਼ਦੂਰਾਂ ਦੇ ਵਿੱਚ ਵੰਡਣਾ ਚਾਹੁੰਦੇ ਆ ਉਹਨਾਂ ਕੋਲ ਕੁਝ ਹੈ ਨਹੀਂਗਾ ਤੇ ਇਹ ਐਵੇਂ ਹੀ ਪਏ ਨੇ ਇਹਨਾਂ ਤੇ ਵੱਡੇ ਵੱਡੇ ਜਿਹੜੇ ਸਰਦਾਰ ਨੇ ਉਹ ਇਹਨੂੰ ਵਾਈ ਜਾਂਦੇ ਨੇ ਅੱਜ ਉਹਨਾਂ ਨੇ ਉਹ ਜ਼ਮੀਨ ਗਰੀਬਾਂ ਦੇ ਵਿੱਚ ਵੰਡਣੀ ਸੀ ਪਰ ਉਸ ਤੋਂ ਪਹਿਲਾਂ ਹੀ ਸਰਕਾਰ ਨੇ ਕੀ ਕੀਤਾ ਜਿੰਨੇ ਮਜ਼ਦੂਰ ਆਗੂ ਸੀ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਫੜ ਲਿਆ ਤੇ ਉਹਨਾਂ ਦਾ ਇਹ ਜਿਹੜਾ ਐਕਸ਼ਨ ਸੀ ਉਹਨੂੰ ਰੋਕ ਦਿੱਤਾ ਹੁਣ ਮਜ਼ਦੂਰ ਵੀ ਆਮ ਆਦਮੀ ਪਾਰਟੀ ਤੋਂ ਦੁਖੀ ਨੇ ਕਿਸਾਨ ਤਾਂ ਦੁਖੀ ਹੈਗੇ ਸਾਰਾ ਪੰਜਾਬ ਜਾਣ ਦਾ ਬੇਰੋਜ਼ਗਾਰ ਕਹਿੰਦੇ ਆ ਸਾਨੂੰ ਕਹਿੰਦੇ ਸੀ ਸਾਰਿਆਂ ਨੂੰ ਰੋਜ਼ਗਾਰ ਦੇਾਂਗੇ ਹੁਣ 3.5-4 ਸਾਲ ਦੇ ਵਿੱਚ ਆਖੀ ਜਾਂਦੇ ਨੇ ਅਸੀਂ 50 ਹਜ਼ਾਰ ਨੌਕਰੀਆਂ ਦੇਤੀਆਂ ਜਦੋਂ ਕਿ 80 ਲੱਖ ਦੇ ਨੇੜੇ ਤੇੜੇ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ ਪੜ੍ਹੇ ਲਿਖੇ ਤੇ ਉਹ 50000 ਦੇ ਰੁਜ਼ਗਾਰ ਦੀਆਂ ਗੱਲਾਂ ਕਰ ਰਹੇ ਨੇ ਉਹਦੇ ਵਿੱਚੋਂ 20 ਬੇਰੁਜ਼ਗਾਰ ਕਹਿੰਦੇ ਨੇ ਕਿ ਪੋਸਟਾਂ ਉਹੀ ਜਿਹੜੀਆਂ ਪਿਛਲੀਆਂ ਸਰਕਾਰਾਂ ਵੇਲੇ ਕੱਢੀਆਂ ਗਈਆਂ ਉਹ ਇਹਨਾਂ ਵੇਲੇ ਤੱਕ ਆਉਂਦੀਆਂ ਆਉਂਦੀਆਂ ਭਰਤੀਆਂ ਦੀ ਪ੍ਰਕਿਰਿਆ ਪੂਰੀ ਹੋਈ ਹੈ ਹੁਣ ਔਰਤਾਂ ਬੜੀਆਂ ਦੁਖੀ ਨੇ ਵੀ ਸਾਨੂੰ 1000 ਰੁਪਏ ਦਾ ਲਾਰਾ ਦੇ ਕੇ ਇਹਨਾਂ ਨੇ ਠੱਗਿਆ ਉਦੋਂ ਬਾਅਦ ਦਿੱਤੀ ਚਵਾਨੀ ਵੀ ਨਹੀਂ ਆਮਦਵੀ ਪਾਰਟੀ ਨੂੰ ਵਕਤ ਰਹਿੰਦਿਆ ਸੋਚ ਲੈਣਾ ਚਾਹੀਦਾ ਨਹੀਂ ਤਾਂ ਪਿੱਛੇ ਪਛਤਾਇਆ ਕੀ ਹੋਤ ਜਦ ਚਿੜੀਆ ਚੁਗ ਗਈ ਖੇਤ